ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕਰਤਾ ਪੁਰਖ। ਗੁਰੂ ਪਿਆਰੀ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਗੁਰੂ ਮਹਾਰਾਜ ਦੀ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਪਿਛਲੀ ਵੀਡੀਓ ਦੇ ਵਿੱਚ ਆਪਾਂ ਸਤਨਾਮ ਸ਼ਬਦ ਦੀ ਵਿਚਾਰ ਸਰਵਣ ਕੀਤੀ ਸੀ। ਇਸ ਵੀਡੀਓ ਦੇ ਵਿੱਚ ਆਪਾਂ ਸ਼੍ਰੀ ਮੂਲ ਮੰਤਰ ਸਾਹਿਬ ਦੇ ਤੀਸਰੇ ਸ਼ਬਦ ਦੀ ਵਿਚਾਰ ਸਰਵਣ ਕਰਾਂਗੇ। ਕਰਤਾ ਪੁਰਖ ਦਾ ਅਰਥ ਭਾਵ ਹੈ, ਕਰਤਾ ਦਾ ਅਰਥ ਹੈ ਕਰਨ ਵਾਲਾ, ਪੁਰਖ ਦਾ ਅਰਥ ਹੈ ਪਰਮੇਸ਼ਰ। ਪਰਮੇਸ਼ਰ ਸਾਰਾ ਕੁਝ ਆਪ ਕਰਨ ਵਾਲਾ ਹੈ। ਜੋ ਬ੍ਰਹਿਮੰਡ ਆਪਾਂ ਦੇਖਦੇ ਹਾਂ, ਜੋ ਤਾਰੇ, ਆਕਾਸ਼, ਸੂਰਜ ਮੰਡਲ ਆਪਾਂ ਦੇਖਦੇ ਹਾਂ, ਇਹ ਸਾਰਾ ਕੁਝ ਪਰਮੇਸ਼ਰ ਨੇ ਬਣਾਇਆ ਹੈ। ਪਰਮੇਸ਼ਰ ਨੇ ਹੀ ਇਹ ਬਣਾਇਆ ਹੈ, ਪਰਮੇਸ਼ਰ ਹੀ ਇਸ ਨੂੰ ਚਲਾ ਰਿਹਾ ਹੈ ਅਤੇ ਪਰਮੇਸ਼ਰ ਹੀ ਇਸ ਨੂੰ ਖਤਮ ਕਰਨ ਵਾਲਾ ਹੈ। ਇਸ ਕਰਕੇ ਸਾਰੀ ਸ੍ਰਿਸ਼ਟੀ ਦਾ ਕਰਤਾ ਉਹ ਆਪ ਹੈ ਅਤੇ ਉਹ ਜੋ ਕਰ ਰਿਹਾ ਸ਼ਰੇਆਮ ਕਰ ਰਿਹਾ, ਸ੍ਰਿਸ਼ਟੀ ਪੈਦਾ ਕਰ ਰਿਹਾ, ਸ਼ਰੇਆਮ ਕਰ ਰਿਹਾ। ਆਪਾਂ ਦੇਖਦੇ ਹਾਂ ਜੀਵਾਂ ਦਾ ਜਨਮ ਹੋ ਰਿਹਾ, ਆਪਣੇ ਪਰਿਵਾਰ ਵਿੱਚ ਨਵਾਂ ਜੀਅ ਆਉਂਦਾ ਤਾਂ ਇਹ ਉਹਦੇ ਹੁਕਮ ਦੇ ਵਿੱਚ ਆਉਂਦਾ ਅਤੇ ਉਹ ਜੀਅ ਜਦੋਂ ਜਵਾਨ ਹੁੰਦਾ ਉਹ ਵੀ ਉਹਦੇ ਹੁਕਮ ਦੇ ਵਿੱਚ ਹੁੰਦਾ। ਜਦੋਂ ਉਹ ਜੀਵ ਚਲਾ ਜਾਂਦਾ ਤਾਂ ਉਹ ਵੀ ਉਹਦੇ ਹੁਕਮ ਦੇ ਵਿੱਚ ਚਲਾ ਜਾਂਦਾ। ਉਸ ਜੀਵ ਨੂੰ ਜਦੋਂ ਉਹ ਪੈਦਾ ਕਰਦਾ ਉਹਦੇ ਵਾਸਤੇ ਰਿਜ਼ਕ ਪੈਦਾ ਕਰਦਾ, ਮਾਤਾ ਦੀ ਛਾਤੀ ਦੇ ਵਿੱਚੋਂ ਬੱਚੇ ਵਾਸਤੇ ਦੁੱਧ ਪੈਦਾ ਕਰਦਾ, ਤਾਂ ਉਹ ਪਰਮੇਸ਼ਰ ਐਸਾ ਵੀ ਉਹ ਜਦੋਂ ਜੀਵ ਨੂੰ ਪੈਦਾ ਕਰਦਾ ਨਾਲ ਹੀ ਉਹਦੇ ਰਿਜ਼ਕ ਦਾ ਵੀ ਪ੍ਰਬੰਧ ਕਰ ਦਿੰਦਾ। ਇਸ ਤਰ੍ਹਾਂ ਉਹ ਪਰਮੇਸ਼ਰ ਸਾਰਾ ਕੁਝ ਆਪ ਕਰਨ ਵਾਲਾ ਹੈ, ਭਾਵ ਆਪਣੇ ਕੰਮ ਦਾ ਉਹ ਆਪ ਜ਼ਿੰਮੇਵਾਰ ਹੈ। ਹੁਣ ਅਸੀਂ ਇਸ ਗੁਣ ਨੂੰ ਆਪਣੇ ਜੀਵਨ ਦੇ ਵਿੱਚ ਕਿਵੇਂ ਢਾਲਣਾ ਕਿ ਅਸੀਂ ਵੀ ਹਰ ਕੰਮ ਦੇ ਕਰਤਾ ਹੋਈਏ। ਕੋਈ ਵੀ ਕੰਮ ਅਸੀਂ ਕਰਦੇ ਹਾਂ, ਚਾਹੇ ਚੰਗਾ ਕਰਦੇ ਹਾਂ, ਮਾੜਾ ਕਰਦੇ ਹਾਂ, ਉਹਦੇ ਜਦੋਂ ਅਸੀਂ ਖੁਦ ਕਰਤਾ ਬਣਦੇ ਹਾਂ, ਖੁਦ ਅਸੀਂ ਉਹਦੀ ਜ਼ਿੰਮੇਵਾਰੀ ਲੈਂਦੇ ਹਾਂ ਵੀ ਆਹ ਕੰਮ ਚੰਗਾ ਹੋਇਆ ਤਾਂ ਵੀ ਮੈਂ ਕੀਤਾ, ਮਾੜਾ ਹੋਇਆ ਤਾਂ ਵੀ ਮੈਥੋਂ ਹੋਇਆ। ਜਦੋਂ ਅਸੀਂ ਉਹਦੀ ਜ਼ਿੰਮੇਵਾਰੀ ਲੈਂਦੇ ਹਾਂ, ਜੁਰਤ ਨਾਲ ਉਹ ਕਹਿੰਦੇ ਹਾਂ, ਤਾਂ ਅਸੀਂ ਦੁਨੀਆ ਵਾਲਿਆਂ ਨੂੰ ਇਹ ਕਹਿੰਦੇ ਹਾਂ ਕਿ ਜੇ ਚੰਗਾ ਹੋਇਆ ਤਾਂ ਭਾਈ ਵਡਿਆਈ ਕਰ ਦਿਓ, ਜੇ ਮਾੜਾ ਹੋਇਆ ਤਾਂ ਮੈਨੂੰ ਸਜ਼ਾ ਦੇ ਦਿਓ। ਜਦੋਂ ਅਸੀਂ ਇਸ ਗੁਣ ਨੂੰ ਆਪਣੇ ਅੰਦਰ ਢਾਲਦੇ ਹਾਂ ਤਾਂ ਅਸੀਂ ਵੀ ਕਰਤਾ ਪੁਰਖ ਬਣ ਜਾਂਦੇ ਹਾਂ। ਭਾਵ ਕਰਤਾ ਪੁਰਖ ਦਾ ਅਰਥ ਭਾਵ ਕਿ ਆਪਣਾ ਕੰਮ ਆਪ ਕਰਨ ਵਾਲਾ। ਪਰਮੇਸ਼ਰ ਜਦੋਂ ਸ੍ਰਿਸ਼ਟੀ ਬਣਾਉਂਦਾ ਉਦੋਂ ਵੀ ਆਪ ਬਣਾਉਂਦਾ, ਜਦੋਂ ਸ੍ਰਿਸ਼ਟੀ ਦਾ ਕਾਰੋਬਾਰ ਚਲਾਉਂਦਾ ਉਦੋਂ ਵੀ ਆਪ ਚਲਾਉਂਦਾ, ਅਤੇ ਜਦੋਂ ਸ੍ਰਿਸ਼ਟੀ ਨੂੰ ਖਤਮ ਕਰਦਾ ਉਦੋਂ ਵੀ ਆਪ ਕਰਦਾ। ਉਹਨੂੰ ਕਿਸੇ ਦੀ ਸਲਾਹ ਲੈਣ ਦੀ ਲੋੜ ਨਹੀਂ ਪੈਂਦੀ। ਇਸੇ ਤਰ੍ਹਾਂ ਅਸੀਂ ਵੀ ਆਪਣਾ ਹਰ ਇੱਕ ਕੰਮ ਇਸ ਢੰਗ ਦੇ ਨਾਲ ਕਰੀਏ ਕਿ ਸਾਨੂੰ ਕਿਸੇ ਦੀ ਹੈਲਪ ਦੀ ਲੋੜ ਹੀ ਨਾ ਪਵੇ, ਸਾਨੂੰ ਕਿਸੇ ਦੀ ਸਹਾਇਤਾ ਦੀ ਲੋੜ ਹੀ ਨਾ ਪਵੇ, ਸਾਡੇ ਵਿੱਚ ਆਪਣੇ ਵਿੱਚ ਹੀ ਕੋਨਫੀਡੈਂਸ ਹੋਵੇ ਤਾਂ ਕਿ ਅਸੀਂ ਉਸ ਕੰਮ ਨੂੰ ਆਪਣੇ ਬਲਬੂਤੇ 'ਤੇ ਕਰ ਸਕੀਏ। ਜਦੋਂ ਅਸੀਂ ਆਪਣੇ ਬਲਬੂਤੇ 'ਤੇ, ਆਪਣੀ ਤਾਕਤ ਦੇ ਨਾਲ, ਆਪਣੇ ਕੋਨਫੀਡੈਂਸ ਦੇ ਨਾਲ ਉਸ ਕਰਮ ਨੂੰ ਕਰਦੇ ਹਾਂ ਤਾਂ ਅਸੀਂ ਵੀ ਕਰਤਾ ਪੁਰਖ ਹੋ ਜਾਂਦੇ ਹਾਂ। ਤਾਂ ਇਹ ਜੋ ਸ਼੍ਰੀ ਮੂਲ ਮੰਤਰ ਸਾਹਿਬ ਦੇ ਤੀਸਰੇ ਸ਼ਬਦ ਦਾ ਜਿਹੜਾ ਇਸ ਸ਼ਬਦ ਦੀ ਆਪਾਂ ਜੋ ਵਿਚਾਰ ਹੈ ਉਹ ਸਾਂਝੀ ਕੀਤੀ ਹੈ। ਉਮੀਦ ਹੈ ਆਪ ਸੰਗਤ ਗੁਰੂ ਸਾਹਿਬ ਦੀ ਇਸ ਵਿਚਾਰ 'ਤੇ ਅਮਲ ਕਰੋਗੇ ਤੇ ਆਪਣਾ ਲੋਕ ਤੇ ਪਰਲੋਕ ਸੁਹੇਲਾ ਕਰੋਗੇ। ਸੋ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਾਰੀ ਸੰਗਤ ਨੂੰ ਦਾਸ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।